Phillaur ਦੇ ਨਜ਼ਦੀਕ ਪੈਂਦੇ ਪਿੰਡ ਜਗਤਪੁਰਾ ਪੰਜ ਢੇਰਾਂ ਵਿਖੇ ਵਾਰਡ ਨੰਬਰ ਇੱਕ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਇੱਕ ਗਰੀਬ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਘਰ ਵਿੱਚ ਸੁੱਤੇ ਪਏ ਸਨ। ਘਰ ਦੇ ਪਿਛਲੇ ਪਾਸੋਂ ਕੋਈ ਚੋਰ ਉਹਨਾਂ ਦੇ ਘਰ ਵਿੱਚ ਦਾਖਲ ਹੋਇਆ ਤੇ ਉਹਨਾਂ ਦੇ ਘਰ ਵਿੱਚ ਤਿੰਨ ਹਜ਼ਾਰ ਰੁਪਏ ਨਗਦ ਅਤੇ ਇੱਕ ਸਿਲੰਡਰ ਚੋਰੀ ਕਰਕੇ ਫਰਾਰ ਹੋ ਗਿਆ। ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ। ਸਵਾਲ ਤਾਂ ਇਹ ਹੈ ਕਿ ਦਿਨ ਰਾਤ ਮਿਹਨਤ ਕਰ ਆਪਣਾ ਗੁਜ਼ਾਰਾ ਕਰ ਰਹੇ ਇਹਨਾਂ ਗਰੀਬਾਂ ਦਾ ਤਾਂ ਰੱਬ ਹੀ ਰਾਖਾ ਹੈ, ਕਿਉਂਕਿ ਪੁਲਿਸ ਤਾਂ ਮੌਕਾ ਦੇਖਣ ਤੱਕ ਨਹੀਂ ਆਈ। ਫਿਲੌਰ ਤੋਂ ਆਹੂਜਾ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਕੀ ਨਾਮ ਆ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਕੀ ਮਾਮਲਾ ਭਾਜੀ?
ਇਹ ਮੇਰੇ ਵਾਰਡ ਨੰਬਰ ਮੇਰੇ ਇੱਕ ਤੋਂ ਇਹ ਹੈ ਨਾ ਸਾਡੇ ਮਹੱਲੇਦਾਰੀ ਆ ਤੋ ਹੈ ਨਾ ਇਹਨਾਂ ਨੇ ਮੈਨੂੰ ਸਵੇਰੇ ਸੂਚਿਤ ਕੀਤਾ ਕਿ ਸਾਡੇ ਹੈ ਨਾ ਚੋਰੀ ਹੋ ਗਈ ਆ ਘਰ ਦੇ ਵਿੱਚ। ਜਦੋਂ ਮੈਂ ਮੌਕੇ 'ਤੇ ਆ ਕੇ ਦੇਖਿਆ ਤੋ ਇਹਨਾਂ ਨੂੰ ਮੈਂ ਪੁੱਛਿਆ ਵੀ ਚੋਰੀ ਦੇ ਵਿੱਚ ਕੀ ਹੋਇਆ ਤੁਹਾਡਾ? ਇਹ ਕਹਿੰਦੇ ਸਾਡਾ ਇੱਕ ਨਾ ਤਿੰਨ ਹਜ਼ਾਰ ਰੁਪਈਆ ਲੈ ਗਏ ਆ ਤੋ ਸਾਡਾ ਗੈਸ ਸਿਲੰਡਰ ਲੈ ਗਏ ਚੋਰੀ ਕਰਕੇ। ਤੋ ਫਿਰ ਅਸੀਂ ਹੈ ਨਾ ਸਵੇਰੇ ਅਸੀਂ ਹੈ ਨਾ ਮਹੱਲੇਦਾਰੀ ਇਕੱਠੇ ਹੋ ਕੇ ਥਾਣੇ ਗਏ, ਅਸੀਂ ਐਪਲੀਕੇਸ਼ਨ ਦਿੱਤੀ ਅਸੀਂ ਥਾਣੇ ਕਿ ਸਾਡੇ ਹੈ ਨਾ ਘਰ ਜੀ ਮਹੱਲੇਦਾਰੀ ਦੇ ਵਿੱਚ ਚੋਰੀ ਹੋਈ ਆ। ਤੋ ਉਹਨਾਂ ਨੇ ਜੀ ਪ੍ਰਸ਼ਾਸਨ ਨੇ ਐਪਲੀਕੇਸ਼ਨ ਸਾਡੀ ਲੈ ਲਈ ਆ। ਤੋ ਸਾਡੇ ਸੁਭਾਸ਼ ਸਰ ਏਐਸਆਈ ਨੂੰ ਆਣਾ ਉਹਨਾਂ ਨੇ ਮਾਰਕ ਕੀਤੀ ਆ। ਉਹ ਕਹਿੰਦੇ ਜੇਕਰ ਹੁਣ ਅਸੀਂ ਆਉਂਦੇ ਹਾਂ ਫ੍ਰੀ ਹੋ ਕੇ ਗੇੜਾ ਮਾਰਦੇ, ਜੋ ਚੋਰੀ ਦੇ ਵਿੱਚ ਸਾਡਾ ਚੋਰੀ ਹੋਇਆ ਸਮਾਨ ਜਾਂ ਚੋਰੀ ਹੈ ਨਾ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਫੜਾਂਗੇ ਔਰ ਚੋਰੀ ਦਾ ਤੁਹਾਡਾ ਸਮਾਨ ਬਰਾਮਦ ਕਰਾ ਕੇ ਤੁਹਾਨੂੰ ਦਿੱਤਾ ਜਾਊਗਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਜਿਹੜੀ ਇਹ ਸਾਡੀ ਚੋਰੀ ਹੋਈ ਆ, ਸਾਡੇ ਉਹਨਾਂ ਦੇ ਕਾਨੂੰਨੀ ਕਾਰਵਾਈ ਹੋਵੇ ਅਤੇ ਸਾਡਾ ਸਮਾਨ ਸਾਡੇ ਨਾ ਵਾਪਸ ਦਵਾਇਆ ਜਾਵੇ।